ਲਓ ਵੀ ਮਿੱਤਰੋ, ਆਪਣੇ ਅੱਡੇ ਦੇ ਹਰ ਸਾਲ ਦੀ ਤਰ੍ਹਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਆ, ਅੱਡੇ ਦੀ ਸੁੱਖ ਸ਼ਾਂਤੀ ਤੇ ਪਿੰਡ ਦੀ ਸੁੱਖ ਸ਼ਾਂਤੀ ਲਈ। ਤੇ ਅੱਜ ਪ੍ਰੋਗਰਾਮ ਕਰਾਵਾਂਗੇ ਤੇ ਜਿੱਦਾਂ ਜਿੱਦਾਂ ਪ੍ਰੋਗਰਾਮ ਹੋਊਗਾ, ਉੱਦਾਂ ਉੱਦਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਆਹ ਸਾਡੇ ਪਿੰਡ ਦਾ ਸਰਪੰਚ ਆ, ਕਰਦਾ ਕੁਛ ਨਹੀਂ ਇਹ, ਬਸ ਬਦਮਾਸ਼ੀ ਕਰਦਾ ਮਾੜੀ ਮਾੜੀ। ਇੱਧਰ ਦੇਖੋ, ਜਿਹਨੇ ਫਲ ਪਾਉਣਾ ਆ ਉਹ ਆ ਰਿਹਾ, ਦੇਖੋ ਸਿਰ ਦੇ ਉੱਤੇ ਭਾਰ ਚੱਕ ਕੇ। ਹੈਂ?
ਆ ਸੁੱਖੇ ਦੀ ਬਣਾ, ਸੁੱਖੇ ਦੀ ਬਣਾ ਮਾੜੇ, ਸ਼ੀਰਾ ਸੈੱਟ ਨਹੀਂ ਲੱਗਦਾ।
ਇੱਧਰ ਆਪਣੇ ਪਿੰਡ ਦਾ ਜਿਹੜਾ ਇਹਦਾ ਹੈਗਾ ਸੁੱਖਾ, ਇਹ ਪਹਿਲਾਂ ਬਹੁਤ ਸੇਵਾ ਕਰਦਾ ਹੁੰਦਾ ਸੀ, ਹੁਣ ਜਦ ਦਾ ਇਹਦਾ ਭਰਾ ਬਾਹਰ ਗਿਆ, ਉਦੋਂ ਹੀ ਸੇਵਾ ਛੱਡਤੀ, ਬਸ ਇਹਦਾ ਫੋਨ ਤੇ ਗੱਲਾਂ ਕਰਦਾ ਇਹ। ਹੁਣ ਇੱਥੇ ਪਾਠ ਕਰਾਵਾਂਗੇ ਸੁਖਮਨੀ ਸਾਹਿਬ ਦਾ। ਚਾਬੀ ਵਿੱਚ ਹੀ ਆ ਭਾਜੀ। ਤੇ ਇੱਧਰ ਚੱਲੂਗਾ ਚਾਹ ਪਕੌੜਾ। ਸਮਾਨ ਲਿਆਉਂਦੇ ਆ ਹਿਸਾਬ ਨਾਲ। ਅੱਛਾ, ਇਹਦੀ ਸਲਿੱਪ ਮਾਰਦੀ ਆ। ਕੀ ਲਿਆਂਦਾ ਇਹਦੇ ਵਿੱਚ?
ਗੋਭੀ ਆ।
ਹਾਂਜੀ, ਹਾਂਜੀ।
ਤਾਜ਼ੀ ਫਰੈਸ਼ ਗੋਭੀ ਟੁੱਟ ਕੇ ਆਈ ਹੁਣ।
ਇਹਦਾ ਪਕੌੜਾ ਬਣੂਗਾ ਬੰਦੇ। ਕੀ ਹੋਇਆ? ਸਟਾਰਟ ਨਹੀਂ, ਟਕਾ ਕੇ, ਟਕਾ ਕੇ। ਇੱਧਰ ਬੋਲਟ ਸਟਾਰਟ ਨਹੀਂ ਹੁੰਦਾ।
ਉਹ ਮੈਂ ਪ੍ਰੈਸ ਸੁੱਕੇ ਨੂੰ ਬਿਠਾਉਣ ਚੱਲਾਂ।
ਉਹਨਾਂ ਨੇ ਆਪ ਹੀ ਆ ਜਾਣਾ।
ਉਹ ਨਹੀਂ, ਨਹੀਂ, ਉਹ ਲਿਫਾਫੇ ਲੈ ਕੇ ਜਾਂਦਾ ਯਾਰ। ਆ ਗਿਆ, ਹੁਣ ਜਾ ਕੇ ਖਾਲੀ ਬਾਬਾ, ਹੁਣ ਜਾ ਕੇ।
ਆ ਇੱਟਾਂ ਚੱਕ ਲਈਏ ਇੱਥੋਂ। ਮੜ ਕੇ ਇੱਥੇ ਮੈਟ ਵੀ ਵਿਛਾਉਣੇ, ਇੱਟਾਂ ਚੱਕ ਛੱਡਦੀ ਉੱਧਰ ਯਾਰ।
ਆਹ ਦੇਖ ਲੈ, ਜਿਹਨੇ ਫਲ ਲੈਣਾ ਆ, ਜਿਹਨੇ ਫਲ ਲੈਣਾ ਆ, ਕਿੱਦਾਂ ਸੇਵਾ ਕਰਦਾ ਭੱਜ ਭੱਜ ਕੇ।
ਇਹ ਕਹਿੰਦਾ ਨਵਾਂ ਸਾਲ ਸੁੱਕਾ ਨਾ ਜਾਵੇ।
ਆਹੋ।
ਚੱਲ ਸਿਆਲ ਤਾਂ ਲੰਘ।
ਚੱਲ ਚੱਲ, ਹੱਥ ਲਾ ਲਾ ਤੂੰ ਵੀ। ਜਿਆਦਾ ਤੂੰ ਬਦਮਾਸ਼ੀ ਕਰੀ ਜਾਂਦਾ।
ਚੱਲ ਪਈਆਂ ਨਾ ਮਸ਼ੀਨਾਂ।
ਇਹ ਇੱਟਾਂ ਕਿੱਥੋਂ ਲਿਆਂਦੀਆਂ ਹੈ ਤੁਹਾਡੀ?
ਪਤਾ ਨਹੀਂ ਕਿਹੜਾ ਇੱਥੇ ਬਣਾਉਣ ਲੱਗੇ, ਕੌਣ ਮੈਨੂੰ ਪਤਾ ਕੌਣ ਨਹੀਂ।
ਲਓ ਜੀ, ਸਰਪੰਚ ਗੱਲਾਂ ਨਹੀਂ ਕਰਦਾ, ਕੰਮ ਵੀ ਕਰਦਾ। ਜ਼ੋਰ ਏ ਬਾਹਲਾ ਆ ਸਰਪੰਚ ਦੇ ਵਿੱਚ, ਜਿੰਮ ਜਾਂਦਾ ਰੋਜ਼। ਮਾਰਿਆ ਪਲਟ ਪਲਟ ਕੇ, ਹੈਂ?
ਤੇਰੀ ਇੱਕ ਖੂਬੀ ਦੇਖੀ, ਕੋਈ ਪ੍ਰੋਗਰਾਮ ਹੋਵੇ ਸਾਂਝਾ।
ਹਾਂ।
ਤੈਨੂੰ ਫੋਨ ਆ ਗਿਆ, ਟੈਂਚੀ ਵਾਂਗੂ ਚੱਕ ਕੇ ਲੈ ਜਾਊ ਏਦਾਂ।
ਦੇਖੋ ਬਈ, ਇਹ ਵੀ ਰੂਲ ਫੋਲੋ ਕਰ ਰਿਹਾ ਵੀ ਟੈਚੀ ਵਾਂਗੂ ਚੱਕ ਕੇ ਲਿਜਾਣਾ। ਇੱਧਰ ਸਾਡਾ ਬਾਬਾ ਗਰਮ ਬਹੁਤ ਹੋਇਆ ਆ। ਸਵੇਰੇ ਸਵੇਰੇ ਮੁਫਤ ਦਾ ਗਰਮ ਹੋਇਆ, ਇਹਨੇ ਮੁਫਤ ਦੀ ਕੁੱਟ ਖਾਣੀ ਇਹਨੇ।
ਇਹ ਜਮਸ਼ੇਰੀਆ ਜੋਗਾ ਦੂਜਾ।
ਆਹੋ, ਇਹਨੇ ਕਰਨਾ ਕੁਛ ਨਹੀਂ, ਬਸ ਬਦਮਾਸ਼ੀ ਕਰਨੀ ਐ। ਕਿਉਂ ਸਰਪੰਚ? ਕਰਨਾ ਕੁਛ ਨਹੀਂ, ਸਰਪੰਚੀ ਕਰਨੀ ਇਹਨੇ ਬਸ। ਚੱਲ ਹੁਣ ਥੱਕ ਗਿਆ।
ਸੁੱਖਾ ਵੀ ਆ ਗਿਆ ਆਪਣੇ ਪਿੰਡ ਦਾ।
ਲੈ ਕੇ ਨਹੀਂ ਆਂਦੇ ਤਿੰਨ ਚੋਬਰ।
ਇਹ ਗਾਂਹ ਦੀ ਗਾਂਹ ਬੰਦੇ ਘਟੀ ਜਾਂਦੇ ਆ ਸੇਵਾ ਵਾਲੇ।
ਸਾਰੇ ਪੱਕੇ ਹੀ ਆ।
ਮਸੀਂ ਠਾਏ ਆ। ਕਿੱਦਾਂ ਭਾਜੀ?
ਆ ਗਿਆ ਭਾਜੀ। ਸਤਿ ਸ਼੍ਰੀ ਅਕਾਲ ਭਾਈ।
ਆ ਜਦ ਦਾ ਨਾ ਸ਼ੀਰਾ ਬਾਹਰ ਗਿਆ, ਉਹਦੀ ਸੇਵਾ ਦੀ ਹਨਾ ਚਾਹਨਾ ਘਟੀ ਜਾਂਦੀ ਤੇਰੇ ਵਿੱਚ।
ਚਾਹਨਾ ਨਹੀਂ ਘਟਦੀ, ਵੱਧਦੀ ਆ ਭਾਜੀ।
ਆ ਨਾਲੇ ਬਾਹਰ ਚਲ ਗਏ ਭਰਾ ਸਾਰੇ ਆਪਣੇ, ਫੇਰ ਵੀ ਕੰਮ ਹੋ ਹੀ ਜਾਂਦਾ ਆ। ਕਹਿੰਦੇ ਵੀ ਬੰਦੇ ਘੱਟ ਰਹਿ ਗਏ, ਘੱਟ ਰਹਿ ਗਏ।
ਹੈਂ?
ਧੰਮੂ ਆਪਣਾ ਸਵੇਰ ਦਾ ਲੱਗਾ ਸੇਵਾ ਕਰਨ। ਸ਼ੇਰਾ ਜੀ ਵੀ ਯੋਗਦਾਨ ਪਾ ਰਿਹਾ ਵਿੱਚ। ਕੀ ਗੱਲ ਸਰਪੰਚ?
ਉਹ ਅੜ ਗਈ ਟਾਹਣੀ। ਨਹੀਂ ਫਿਰ ਦੂਜਾ ਹੁਣ।
ਆ ਬਾਲ ਜਿਹਾ ਪੈਂਦਾ ਐ ਵਿੱਚ।
ਯਾਰ ਬਾਸ ਇੱਧਰ ਰੱਖ ਲੈ।
ਯਾਰ ਰਾਮ ਤਾਂ ਮੂਹਰੇ ਆ ਜਾਵੇ ਨਾਲ।
ਲਓ ਜੀ, ਹੁਣ ਸਰਪੰਚ ਤੁਹਾਨੂੰ ਦੰਦਾਂ ਨਾਲ ਤਾਰ ਛਿੱਲ ਕੇ ਦਿਖਾਊਗਾ। ਕਿੱਦਾਂ?
ਆਪਣਾ ਕੰਮ ਵੀ ਵਧਾ ਦੇ, ਮੈਂ ਦਿੱਤਾ।
ਹੈ ਬਾਬਾ, ਦੰਦਾਂ ਨਾਲ ਤਾਰ ਛਿੱਲ ਕੇ ਦਿਖਾਊਗਾ।
ਮੈਂ ਤਾਂ ਪਲਾਸ ਲੈਣ ਚੱਲਾ ਸੀਗਾ, ਕਹਿੰਦਾ ਰਹਿਣ ਦੇ, ਦੰਦਾਂ ਨਾਲ ਛਿੱਲ ਦੇਣੀ ਆ।
ਹਾਂ, ਉਹੀ ਗੱਲ ਹੈ, ਦੰਦ ਬਹੁਤ ਤਿੱਖੇ ਆ।
ਇਹ ਮੈਂ ਕਿਹਾ ਆਪਣਾ ਕੰਮ ਵੀ ਕੋਈ ਬਣਾ ਦੇ।
ਕੰਮ ਸਾਰੇ ਪ੍ਰਮਾਤਮਾ ਕਰਾਈ ਜਾਂਦਾ ਆ। ਲਓ ਜੀ ਮਿੱਤਰੋ, ਗੋਭੀ ਥੁੜ ਗਈ ਆ, ਹੁਣ ਜਿਆਦੀ ਆ ਫਰੈਸ਼ ਜਾ ਕੇ ਨਾ।
ਉਹ ਉਦੋਂ ਵੀ ਦੱਸਦੇ ਵੀ ਗੋਭੀ ਥੋੜੀ ਆਪਣੀ ਖਰਾਬ ਆ, ਆ ਕੇ ਦੇਖ ਲਓ ਇੱਕ ਵਾਰੀ, ਹੈ ਨਾ।
ਉਹਨੇ ਵੀ ਬਾਹਰ ਵੱਢਿਆ।
ਨਹੀਂ, ਆਪਾਂ ਹੁਣ ਜਾ ਕੇ ਫਰੈਸ਼ ਫਰੈਸ਼ ਕੱਟਦੇ ਆ ਤੇ ਨਾਲੇ ਵਲੌਗ 'ਚ ਦਿਖਾਉਂਦੇ ਆ। ਬਾਬਾ ਮਾਰੂ ਦਾਤੀਆਂ ਨਾਲ ਵੱਢ ਵੱਢ ਕੇ, ਇਹਦਾ ਹੱਥ ਬਹੁਤ ਤੇਜ਼ ਆ। ਹੁਣ ਖੱਤੇ 'ਚੋਂ ਸਿੱਧੀ ਆਪਾਂ ਚੱਕਣੀ ਆ। ਪਕੌੜਾ ਪਕੌੜਾ ਕਰ ਦੇਣਾ ਅੱਜ, ਪਕੌੜਾ ਪਕੌੜਾ ਹੀ।
ਆਹ ਇੱਕ ਬੋਰਾ ਵੀ ਲੈ ਹੈਗਾ ਤਾਂ।
ਲਓ ਜੀ, ਹੁਣ ਆਪ ਆਇਆ ਸਰਪੰਚ, ਆਪ ਹੋਇਆ ਮੂਹਰੇ ਹੁਣ।
ਕੋਚ ਸਾਹਿਬ ਆਪ ਹੋਏ।
ਕੋਚ ਸਾਹਿਬ ਆਪ ਹੋਏ ਹੁਣ ਮੂਹਰੇ, ਹੁਣ ਵਧੀਆ ਵਧੀਆ ਵੱਢਣਗੇ। ਪ੍ਰੋਗਰਾਮ 4 ਵਜੇ ਤੱਕ। ਆਹ ਤੇ ਕਿੰਨੇ ਵਧੀਆ ਫੁੱਲ ਆ। 4 ਵਜੇ ਤੱਕ ਪ੍ਰੋਗਰਾਮ ਚੱਲਣਾ।
ਚੱਲੂ ਇੱਦਾਂ ਚੱਲੂ ਆਹ।
ਆਹ ਦੇਖ ਵੀ ਲੈ ਭੱਜਾ ਫਿਰਦਾ।
ਆਹ ਚੱਲੂ।
ਉਹ ਆਹ ਤੇ ਕਿੰਨੇ ਵਧੀਆ ਆ। ਲੈ।
ਮੇਰੀ ਗੱਲ ਸੁਣ, ਰੱਬ ਦਾ ਦਿੱਤਾ ਸਾਰਾ ਕੁਝ।
ਇਹ ਵੀ ਪਰਮਾਤਮਾ ਦੇ ਘਰ ਲੱਗਣੀ ਆ।
ਨਹੀਂ, ਮਿੱਸਰੇ ਫੁੱਲ ਸਹੀ ਹੋ ਜਾਣੇ।
ਨਹੀਂ ਸਰਪੰਚ।
ਕਰਦਾ ਕੀ ਮੈਂ ਤਾਂ
ਉਹ ਆਹ ਤੇ ਯਾਰ ਇੰਨੇ ਵਧੀਆ ਫੁੱਲ ਆ।
ਆਹ ਚੱਲੂ, ਦੇਖੀ ਬਾਬਾ, ਵਧੀਆ।
ਇੱਧਰ ਆ।
ਭਲਾ ਇੱਧਰ ਆ, ਇੱਧਰ।
ਆਹ ਘਮੇਟਣੇ ਜੇ ਕਾਹਦੇ ਖਾਲੀ ਆ ਨਾ ਚਿੱਟੂ ਵਾਂਗੂ।
ਮੈਂ ਕਿਹਾ ਆਹ ਚੱਲੂ ਆਹ।
ਉਹ ਆ ਦੇ ਕਿੱਡਾ ਵੱਡਾ ਫੁੱਲ ਆ।
ਕਰ ਲਈਏ। ਲਓ ਜੀ, ਨਵੇਂ ਸਾਲ ਦੇ ਮੌਕੇ ਤੇ ਸਾਡੇ ਸਰਪੰਚ ਸਾਹਿਬ ਲੱਗੇ ਹੋਏ ਆ ਆਲੂਆਂ ਦੀ ਸੇਵਾ ਤੇ, ਨਾਲ ਕਾਲਾ ਭਾਜੀ, ਛਿੰਦੀ ਭਾਜੀ ਮੁੱਖ ਦਿਖਾਓ। ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਜੀ, ਨਵੇਂ ਸਾਲ ਦੀਆਂ ਵਧਾਈਆਂ ਜੀ।
ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਈ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ। ਆ ਕਾਕਾ ਭਾਜੀ ਆਪਣਾ 3 ਨੰਬਰ ਗਲੀ ਦੇ ਵਿੱਚੋਂ, ਨਾਲ ਮਨੀ ਭਾਜੀ, ਇਹ ਸਾਬਕਾ ਸਰਪੰਚ।
ਵਧਾਈਆਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ।
ਇਹ ਆਪਣੇ ਆ ਗਿਆ ਜੀ
ਸ਼ੇਰਾ ਜੀ।
ਭਾਜੀ ਸ਼ੇਰਾ ਵਾਰਡ ਨੰਬਰ ਇਹਦਾ 5 ਚ ਪੈਂਦੇ ਆ, 4 ਚ।
ਵਾਰਡ ਨੰਬਰ ਨਾਲ
ਇਹ ਆਪਣੇ ਮੁੱਖ ਸੇਵਾਦਾਰ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ ਜੋ?
ਲਓ ਜੀ, ਆਪਣਾ ਐਕਸਪੀਰੀਅੰਸ ਬੰਦਾ ਅੱਗ ਬਾਲ ਲਿਆ ਪਰ ਬਾਲ ਨਹੀਂ ਰਹੀ, ਖੱਜਲ ਕਰ ਰਿਹਾ ਆ। ਜੇ ਇਹ ਫੇਲ ਹੋ ਗਿਆ ਤਾਂ ਗਾਂਹ ਗਾਂਹ ਪਤਾ ਨਹੀਂ ਕੀ ਹੋਊਗਾ। ਬਾਬਾ, ਚੱਕਰ ਕੀ ਆ ਅੱਜ?
ਅਨਾਰ ਆਲੇ ਦੁਆਲੇ ਨੂੰ ਵੀ ਬਾਬੇ ਤੂੰ ਚੱਲ ਜਾਂਦਾ ਹੁੰਦਾ ਸੀਗਾ ਗੁੱਸੇ ਵਿੱਚ। ਲੱਗ ਗਈ ਹੁਣ, ਲੱਗ ਗਈ ਹੁਣ, ਬਲ ਪੈਣੀ।
ਨਹੀਂ ਲੱਗਦਾ ਨਹੀਂ ਮੈਨੂੰ।
ਥੱਲੇ ਪੈਣੀ ਜੇ ਪੈਣੀ ਪੈ ਜਾਣੀ ਉਹ ਹੀ ਹੁਣ ਦੇ।
ਲੋ ਵੀ ਮਿੱਤਰੋ, ਮਹਾਰਾਜ ਦਾ ਪ੍ਰਕਾਸ਼ ਲੈ ਚੱਲੇ ਆਪਾਂ ਬੱਸ ਸਟੈਂਡ ਤੇ, ਮਹਾਰਾਜ ਨੂੰ ਯਾਦ ਕਰਕੇ ਤੇ ਬਾਕੀ ਆਰੰਭ ਕਰਾਉਣੇ ਆ ਪਾਠ ਸੁਖਮਨੀ ਸਾਹਿਬ ਦਾ। ਤੁਹਾਨੂੰ ਕਰਦੇ ਜਾ ਕੇ ਸਾਂਝਾ ਉੱਥੇ ਬੁਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਿੱਛੇ ਤੇਰਾ ਗੱਦਾ ਥੱਲੇ ਦੇ ਦੇ, ਗੱਦਾ ਥੱਲੇ ਦੇ ਦੇ।
ਵਾਹਿਗੁਰੂ।
ਥੱਲੇ ਦੇ ਵਿੱਚ।
ਬਾਹਰ ਬਾਹਰ ਸੜਕ ਨਾ ਤੁਸੀਂ ਜਾ ਉੱਧਰ।
ਸਿਮਰਨ ਸੁਫਲ ਫਲਾ ਸੀ ਸਿਮਰੀ ਜਨ ਆਪ ਸਿਮਰਾਈ, ਨਾਨਕ ਤਾਕੇ ਲਾਗੋ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ ਪ੍ਰਭ।
ਮਾਲਕ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤੋਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤੋਂ ਨਿਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਸਾਹਿਬ ਸ੍ਰੀ ਧੰਨ ਧੰਨ ਗੁਰੂ ਨਾਨਕ।
ਉਹਦੇ ਉਹਨੇ ਗਲਾਸ ਲੈ ਕੇ।
ਲਓ ਜੀ, ਪ੍ਰੋਗਰਾਮ ਸਮਾਪਤੀ ਵੱਲ ਵਧਦਾ ਹੋਇਆ ਤੇ ਇੱਧਰ ਸਰਪੰਚ ਸਾਹਿਬ ਲਾਏ ਆਪਾਂ ਭਾਂਡੇ ਕੱਢਣ ਸਰਫ ਦੇ ਵਿੱਚੋਂ। ਤੇ ਆਹ ਗੱਲਾਂ ਵਾਲਾ ਦੇਖ ਲਓ ਇੱਧਰ, ਬਸ ਇਹਨੇ ਗੇੜੀਆਂ ਹੀ ਕੱਢਣੀਆਂ।
ਜੋਗਾ 2।
ਆਹੋ।
ਉੱਧਰ ਜੋਗਾ 1 ਵੀ ਦਿਖਾ ਦਿਓ, ਖੜਾ ਦਰਵਾਜ਼ੇ ਤੇ।
ਇਹ ਕਿੱਧਰ ਆ? ਉਹ ਦੇ ਜੋਗਾ 1 ਤੇ ਜੋਗਾ 2।
ਦੋਨੇ ਦੇਖ ਲਓ ਕਰਦੇ ਆ।
ਹਾਂ, ਕੁਛ ਨਹੀਂ ਕਰਨਾ ਇਹਨਾਂ ਨੇ, ਬਸ ਗੇੜੀਆਂ ਹੀ ਕੱਢਣੀਆਂ ਤੇ ਬਦਮਾਸ਼ੀ ਕਰਨੀ ਥੋੜ੍ਹੀ ਥੋੜ੍ਹੀ।
ਦਬਕਾ ਹੀ ਮਾਰ ਦੇ।
ਹਾਂ, ਪ੍ਰੋਗਰਾਮ ਬਹੁਤ ਵਧੀਆ ਹੋ ਗਿਆ।
ਉਹ ਆ ਕਰ ਇੱਧਰ।
ਲਓ ਜੀ, ਹਲਵਾਈ ਹੈ ਨਾ ਘਟਦਾ ਸੀਗਾ, ਹੁਣ ਨਵਾਂ ਹਲਵਾਈ ਲਿਆਂਦਾ, ਕਰਦਾ ਪਾ ਪਾ ਕੇ। ਸਮਾਪਤੀ ਵੱਲ ਵਧ ਰਿਹਾ ਪ੍ਰੋਗਰਾਮ, ਬਹੁਤ ਵਧੀਆ ਹੋ ਗਿਆ ਪ੍ਰੋਗਰਾਮ।
ਉਹ ਪਿਆ ਮਠਿਆਈ ਵਾਲਾ ਡੱਬਾ।
ਤੂੰ ਬਦਮਾਸ਼ੀ ਕਾਹਦੇ ਕਰੀ ਜਾਂਦਾ?
ਬਦਮਾਸ਼ੀ ਕਾਹਦੀ?
ਹੈਂ?
ਆਪ ਰੱਖ ਲਿਆ, ਆਪ ਰੱਖ।
ਬਦਮਾਸ਼ੀ ਕਰਦਾ। ਲਾਟ ਪੂਰੇ ਹੀ ਆ ਭਾਜੀ। ਦੇਖ ਲਾ, ਸਾਰੀ ਸੇਵਾ ਤਾਂ ਨੀਟੇ ਭਾਜੀ ਨੇ ਲੈ ਜਾਣੀ ਆਖਰੀ 'ਚ।
ਹਾਜ਼ਰੀ ਬਣ ਗਿਆ।
ਤੇਰੇ ਨਾਲੋਂ ਵਧੀਆ ਕੱਢ ਗਿਆ ਉਹ ਤਾਂ।
ਪੁਰਾਣੀਆਂ ਖੁਰਾਕਾਂ ਖਾਧੀਆਂ ਚੋਰੀ। ਹੈਂ?
ਦੇਖ ਲੈ, ਕੱਲਾ ਹੀ ਨਹੀਂ ਹਟਦਾ, ਕੱਲਾ ਹੀ ਨਹੀਂ ਹਟਦਾ, ਕਿਸੇ ਨੂੰ ਹੱਥ ਹੀ ਨਹੀਂ ਲਾਉਣ ਦਿੰਦਾ।
ਸਾਲੀ ਚੀਜ਼ ਹੀ ਏਦਾਂ ਦੀ ਆ ਯਾਰ।
ਹਾਂ, ਸਮਾਪਤੀ ਵੱਲ ਨੂੰ ਵਾਧਾ ਹੋਇਆ।
ਖਾਓ, ਗਗਨ ਰੱਖੋ ਮਗਨ।
ਬੰਦਾ ਰੋਕਿਆ ਰੁਕਦਾ ਹੀ ਨਹੀਂ ਗਾ ਯਾਰ।
ਹੈਂ, ਦੇਖ ਲੈ, ਇਹ ਕੱਲਾ ਹੀ ਵਗਾ ਵਗਾ ਗੱਡੀ 'ਚ ਮਾਰੀ ਜਾਂਦਾ ਪਤੀਲੇ। ਹੁਣ ਕਿਹਾ ਮਾੜਾ ਜਿਹਾ ਫੜ ਲਓ, ਜ਼ੋਰ ਲੱਗ ਗਿਆ ਲੱਗਦਾ। ਪਨੀਰ ਤੂੰ ਨਹੀਂ ਹੱਥ ਲਾਉਣਾ। ਖੁਰਾਕਾਂ ਵਾਲਿਆਂ ਦਾ ਕੰਮ ਆ। ਪੁਰਾਣੀਆਂ ਨਹੀਂ, ਇਹ ਤਾਂ ਨਵਾਂ ਹੀ ਆ ਹਲੇ ਮੁੰਡਾ, ਉਦਾਂ ਹੀ ਦਾੜ੍ਹੀ ਕਰਕੇ ਲੱਗਦਾ।
ਉਮਰ ਬੁੱਗੇ ਦੀ ਥੋੜ੍ਹੀ ਆ।
ਉਮਰ ਥੋੜ੍ਹੀ ਆ, ਇਹ ਹੱਥ ਹੀ ਨਹੀਂ ਲਾਉਣ ਦਿੰਦਾ ਕਿਸੇ ਨੂੰ। ਮੈਨੂੰ ਵੀ ਕਹਿੰਦਾ ਪਰੇ ਹੋ ਜਾ। ਆਹ ਦੇਖੀਂ, ਮਾਰਦਾ ਵਗਾ ਵਗਾ ਕੇ, ਆਹ ਦੇਖੋ, ਐਦਾਂ ਹੀ ਮਾਰੀਆਂ ਸਾਰੇ ਪਤੀਲੇ ਪਤੂਲੇ ਵਿੱਚ ਮਾਰੇ ਚੱਕ ਕੇ। ਲੈ ਤਾਂ ਹੀਟ 'ਚ ਪੂਰਾ, ਮੈਂ ਕਹਿੰਦਾ 2 ਡਿਗਰੀ ਹੀਟ 'ਚ ਆ।
12 ਦਿਨ ਹੋ ਗਏ ਹੀਟ 'ਚ।
ਕੀ ਕਹਿਣਾ ਚਾਹੁੰਦਾ ਤੰਬੂ ਤੂੰ?
ਮੈਂ ਕਿਹਾ 12 ਦਿਨ ਹੋ ਗਏ ਹੀਟ 'ਚ।
ਦੇਖ ਲਾ, ਸਮਾਪਤੀ ਦਾ ਨਾ ਸਾਰੀ ਸੇਵਾ ਆਪ ਹੀ ਲੁੱਟ ਗਿਆ।
ਹੋਰ। ਹੈਂ? ਉੱਥੇ ਬੈਠਾ ਰਿਹਾ।
ਪਹਿਲਾਂ ਦੇਖ ਲਾ ਉੱਥੇ, ਕਦੀ ਉੱਥੇ।
ਉੱਥੇ ਬਸ।
ਉਹ ਦੇਖ ਲਾ, ਇੰਨੇ ਪਕੌੜੇ ਬਚੇ ਆ। ਹੁਣ ਗਾਬਾ ਜੀ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਲਾਲਾ ਜੀ ਕਿੱਧਰ ਲੈ ਚੱਲੇ?
ਅੱਛਾ, ਉਹ ਇਹ ਨਹੀਂ, ਇਹ ਆਪਣੇ ਪਿੰਡ ਦਾ ਨਹੀਂਗਾ। ਇਹ ਵੋਟ ਕਟਾਉਣੀ ਆ ਇਹਦੀ।
ਇਹ ਲੈ ਕਿੱਧਰ ਚੱਲੇ?